ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਨੇ ਤੇ ਮਗਰ ਵੱਛੀਆਂ ਨੇ, ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਤੇ ਤਿੰਨੇ ਹੀ ਬਾਈ ਐ ਮੰਨ ਲਓ ਜਮਾ ਗਰਮੀਆਂ ਦੇ ਤੋਹਫੇ ਆ ਗਏ। ਤੇ ਆਜੋ ਬਾਈ ਕੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਵਧੀਆ ਚੱਲੀ ਨਾ ਮਹਾਰਾਜ ਦੀ ਮਿਹਰ ਨਾਲ ਯਾਰ।
ਠੀਕ ਆ।
ਹੂੰ ਰੇਟ ਆਪਣੇ ਜਾਇਜ਼ ਹੁੰਦੇ ਆ, ਬਾਕੀ ਮਾਲ ਸਾਫ ਸੁਥਰਾ ਹੁੰਦਾ ਯਾਰ।
ਬਾਕੀ ਰੇਟ ਵੀ ਆਪਣੇ ਜਾਇਜ਼ ਹੁੰਦੇ। ਹੂੰ ਨਾਮ ਤੇ ਬਾਈ ਆਪਣਾ ਐਡਰੈਸ,
ਨਾਮ ਜੱਸਾ ਸਿੰਘ ਆ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ ਕਿਹੜਾ?
ਜਿਹੜੇ ਆਪਣਾ ਸਲਾਦਪੁਰਾ ਰਹਿੰਦਾ, ਰਾਮਪੁਰੇ ਰੋਡ ਤੋਂ ਉੱਤਰਦੇ ਲਿੰਕ ਰੋਡ ਤੋਂ ਦਿਆਲਪੁਰ ਦੀ ਸੜਕ ਤੇ ਆਪਣਾ ਘਰ ਆ।
ਹੂੰ ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਫਿਰ ਤਿੰਨੇ ਗਰਮੀਆਂ ਦੇ ਤੋਹਫੇ ਲਿਆਇਆ ਬਾਈ।
ਹਨੂੰਮਾਨ ਦੇ ਦੋ ਫੀ ਨੇ।
ਠੀਕ ਆ, ਪਹਿਲੇ ਨੰਬਰ ਤੋਂ ਸਟਾਰਟ ਕਰ ਦਈਏ ਆਪਾਂ। ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ,
ਕਦੋਂ ਸੂਈ ਆ ਬਾਈ, ਕਿੰਨਾ ਟਾਈਮ ਹੋ ਗਿਆ?
ਇਹਨੂੰ ਦੋ ਦਿਨ ਹੋ ਗਏ।
ਠੀਕ ਆ, ਦੋ ਦਿਨ ਹੋ ਗਏ ਸੂਈ ਨੂੰ।
ਜੇਰ ਜੂਰ ਵੱਛੀ ਦਿੱਤੀ ਆ,
ਬੱਚਾ ਬਾਈ ਕੀ ਆ? ਬੱਚਾ ਮਗਰ ਕਰਮ ਵਾਲੇ ਦੇ ਬਈ ਵੱਛੀ ਆ। ਵੱਛੀ ਦੀ ਕੁਆਲਿਟੀ ਚੈੱਕ ਕਰੋ, ਬੱਚਾ ਬਹੁਤ ਪਿਆਰਾ ਪਾਇਆ ਹਨਾ।
ਬੱਚੀ ਬਹੁਤ ਸੋਹਣੀ ਆ, ਬੜਾ ਸੋਹਣਾ
ਮੈਂ ਕਹਿਣਾ ਜਮਾ ਕੋਈ ਰੰਗ ਹੀ ਹੈ ਨਹੀਂ, ਇੰਨਾ ਪਿਆਰਾ ਰੰਗ ਆ,
ਨਾ, ਫੇਸ ਬੜਾ ਸੋਹਣਾ।
ਕਾਲੀ ਸਾਹ ਪਈ ਆ ਜਮਾ ਹਨਾ।
ਹੂੰ
ਤੇ ਬਾਈ ਕਿੰਨਾ ਕੁ ਬੋਲਾ ਤਿਆਰ ਹੈ ਇਹਦੇ ਥੱਲੇ ਹੁਣ?
ਦਸ ਕਿਲੋ ਬਹੁਤ ਤਿਆਰ ਆ ਹੁਣ ਪੂਰਾ ਪੂਰੀ ਚਵਾਈ ਚਵੂਈ ਪੂਰੀ ਵਧੀਆ, ਕੋਈ ਚੱਕਰ ਨਹੀਂ ਆਇਆ।
ਠੀਕ ਆ, ਉਹ ਸਾਊ ਸੀ ਲਾ। ਚਬਾਈ ਚਬੂਈ ਕਿਵੇਂ ਲੱਗੀ ਆ? ਠੀਕ ਆ, ਲੇਵਾ ਬਾਈ ਆਪਾਂ ਚੈੱਕ ਕਰਾਉਣਾ, ਲੇਵਾ ਚੈੱਕ ਕਰੋ, ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਹੋਇਆ ਬਾਈ ਹਨਾ।
ਹਾਂ,
ਤੇ ਕੀ ਰਿਕਾਰਡ ਰਿਹਾ ਬਾਈ ਤਾਜੀ ਦਾ?
ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਕਹਿੰਦੇ ਪਹਿਲੇ ਸੂਏ ਦਿੱਤਾ ਨਹੀਂ, ਐ ਨਹੀਂ ਕੋਈ ਚੱਕਰ, ਜਿਵੇਂ ਮਰਜ਼ੀ ਬਹਿ ਜਾ, ਐਂ ਬਹਿ ਜਾ ਭਾਵੇਂ,
ਠੀਕ ਆ ਬਾਈ। ਹੂੰ ਸਹੀ ਗੱਲ ਆ, ਕਿਵੇਂ ਮਰਜੀ ਹੱਥ ਲਾਈ ਚੱਲ, ਚਾਹੇ ਜਿਵੇਂ ਮਰਜੀ ਹੋ ਕਰੀ ਚੱਲ, ਕੋਈ ਚੱਕਰ ਹੀ ਨਹੀਂਗਾ।
ਕੋਈ ਚੱਕਰ ਹੀ ਨਹੀਂ ਨਾ।
ਬਾਕੀ ਥਣ ਚੈੱਕ ਕਰਾਉਣਾ, ਥਣ ਚੈੱਕ ਕਰੋ ਬਾਈ, ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਹੈਗੇ, ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀ ਆ।
ਹੁਣ ਬਹੁਤ ਸੋਹਣਾ ਲੱਗਿਆ,
ਖੋਲ ਦੋ ਬਾਈ, ਮਾੜੀ ਤੋਰ ਦੋ ਖੋਲ ਕੇ। ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ, ਬਾਕੀ ਨਿਬੜਦੀ ਹੋ ਬਾਈ ਹਨਾ।
ਬਾਹਲੀ ਸੋਹਣੀ ਚਵਾਈ ਆ ਯਾਰ,
ਠੀਕ ਹੈ ਬਾਈ। ਇੱਕ ਗੱਲ ਹੋਰ ਆ ਬਾਈ, ਜਿਹੜੀ ਫੈਟ ਵੀ ਆਉਣੀ ਆ ਉਹ ਵੀ ਚੰਗੀ ਆਊ ਕਿ ਨਹੀਂ ਬਾਈ?
ਫੈਟ ਵੀ ਚੰਗੀ ਹੋਊਗੀ, ਗਰਮੀ ਨਹੀਂ ਮੰਨਣੀ।
ਹੂੰ ਗਰਮੀ ਨਹੀਂ ਮੰਨਣੀ, ਸਹੀ ਗੱਲ ਆ ਬਾਈ। ਲੈ ਬਾਈ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ। ਬਾਕੀ ਜੇ ਹਵਾਨੇ ਦੀ ਗੱਲ ਕਰੀਏ, ਹਵਾਨਾ ਵੀ ਬਹੁਤ ਸੋਹਣਾ, ਜਿੱਡੀ ਵੈੜ ਆ ਓਡਾ ਹੀ ਕਰਮ ਵਾਲੀ ਨੂੰ ਹਵਾਨਾ ਲੱਗੇਗਾ।
ਬੱਚੇ ਦੇ ਬਣਾਣੀ ਤਾਂ ਉਹਦੀ ਬਾਹਲਾ ਕਰਦੀ ਆ ਬੱਚੇ ਦਾ ਯਾਰ, ਤਾਜੀ ਸੂਈ ਕਰਕੇ ਨਾ
ਠੀਕ ਆ, ਬੱਚੇ ਦਾ ਥੋੜਾ ਜਿਹਾ ਬਾਈ ਬਾਈ ਕਹਿੰਦਾ ਸੂਈ ਕਰਕੇ ਥੋੜਾ ਜਿਹਾ ਦਿਨ ਜੇ ਹੋਏ ਹੈਗੇ, ਤਾਂ ਹੀ ਕਰਕੇ ਬੱਚੇ ਦਾ ਜ਼ਰੂਰ ਕਰਦੀ ਆ।
ਬਾਹਲਾ ਕਰਦੀ ਆ।
ਬਾਕੀ ਤੋਰਾ ਤਾਰਾ ਇੱਕ ਨੰਬਰ, ਬੱਚਾ ਵੀ ਕਰਮ ਵਾਲੀ ਦੇ ਮਗਰ ਵੱਛੀ ਆ, ਐ ਮੰਨ ਲਓ ਵੱਛੀ ਵੀ ਤਿਆਰ ਹੋ ਜਾਣੀ ਆ ਥੋੜੇ ਟਾਈਮ ਤੱਕ ਕਿ ਨਹੀਂ ਬਾਈ?
ਹਾਂ ਹੂੰ
ਇੱਕ ਗੱਲ ਹੋਰ ਆ, ਇੱਕ ਮੁੱਲ 'ਚ ਤੁਹਾਨੂੰ ਦੋ ਮਿਲ ਜਾਣਗੀਆਂ ਅੱਜ।
ਦੋ
ਤੇ ਫਿਰ ਕੀ ਮੁੱਲ ਆ ਬਾਈ ਜੱਸੇ ਦੇਣ ਲੈਣੇ ਦਾ?
ਦੇਣ ਲੈਣ ਯਾਰ ਵਾਧੇ ਘਾਟੇ ਵਾਲਾ ਮੁੱਲ ਨਹੀਂ ਕਰਨਾ ਆਪਾਂ, ਮੁੱਲ ਜਾਇਜ਼ ਹੀ ਕਰਾਂਗੇ।
ਹੂੰ ਠੀਕ ਆ ਬਾਈ,
ਆਪਾਂ ਬਵੰਜਾ ਹਜ਼ਾਰ ਦੀ ਵੜ ਦੇ ਦਾਂਗੇ ਟੋਟਲੀ।
ਟੋਟਲੀ ਚੱਕੋ ਬਾਈ ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਬਾਈ ਇਹ ਵੈੜ ਆਪਾਂ ਦੇ ਦਿਆਂਗੇ। ਬਾਕੀ ਸਾਊ ਸੀਲ ਚੈੱਕ ਕਰ ਲਓ, ਫੁੱਲ ਆ ਗਈ। ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਚੱਕਰ ਨਹੀਂ।
ਪਰ ਪਾ ਦੇ ਕੋਈ ਚੱਕਰ ਨਹੀਂ, ਪਾ ਦੇ ਅਗਲਾ ਕਹਿੰਦਾ ਨਿਆਣਾ ਫਿਰ ਪਾਉਂਦੀ ਉੱਥੇ ਨਾ ਪਾਉਂਦੀ।
ਨਹੀਂ ਚੰਗੀ ਗੱਲ ਆ ਹਨਾ, ਨਿਆਣਾ ਜ਼ਰੂਰੀ ਵੀ ਆ ਬਾਈ।
ਹਾਂ
ਬਾਕੀ ਹਵਾਨੇ ਦੀ ਗੱਲ ਕਰੀਏ, ਹਵਾਨੇ ਦੀ ਫਿਟਿੰਗ ਚੈੱਕ ਕਰੋ ਬਾਈ।
ਵਾਹ ਸੋਹਣਾ ਨਾ,
ਫਿਟਿੰਗ ਵਾਲਾ ਇਹ ਨਹੀਂ ਹੈਗਾ ਵੀ ਟੁੱਟ ਮਾਇਆ ਲੈ ਨਹੀਂ ਬਾਈ, ਚਾਹੇ ਦਸ ਸੂਏ ਸੂਪੇ, ਇਹ ਨਹੀਂ ਹੈਗਾ ਇਹਨੇ ਟੁੱਟ ਜਾਣਾ, ਇਹ ਹਵਾਨੇ ਨੇ ਆਈ ਰਹਿਣਾ ਫਿਕਸ ਆ। ਬਾਕੀ ਨਾੜਾ ਨੂੜਾ ਚੈੱਕ ਕਰੋ ਲੇਵੇ ਤੇ ਫੁੱਲ ਚੰਗੀਆਂ।
ਇਹਨੇ ਆਈ ਰਹਿਣਾ।
ਚਵਾਈ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ ਵੀ ਕਿੰਨੀ ਕੁ ਚੰਗੀ ਆ ਕਿ ਨਹੀਂ ਬਾਈ।
ਹੂੰ ਚਵਾਈ ਤਾਂ ਬੜੀ ਚੰਗੀ ਹੈ,
ਮੈਂ ਕਹਿਣਾ ਜੱਸੇ ਯਾਰ ਇੱਕ ਤਰ੍ਹਾਂ ਦੀ ਮੋਟਰ ਹੀ ਆ ਹਨਾ।
ਪੂਰੀ ਮੋਟਰ ਵਾਲਾ
ਕਿਆ ਬਾਤ ਆ ਯਾਰ, ਚਵਾਈ ਚੈੱਕ ਕਰੋ ਬਾਈ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਚਵਾਈ ਆ।
ਮੋਟੀ ਮੋਟੀ ਚਵਾਈ ਹੈ,
ਕਿਆ ਬਾਤ ਆ ਯਾਰ, ਨਿਬੜਦੀ ਆ ਯਾਰ ਹਨਾ। ਜਿਵੇਂ ਕੁਛ ਧਾਰਾਂ ਮਾਰੀਆਂ ਬਾਈ, ਚੈੱਕ ਕਰੋ ਦੁੱਧ ਚੱਲ ਵੀ ਪਿਆ।
ਬਾਹਲੀ ਨਜਾਇਜ਼ ਆ।
ਕਿਆ ਬਾਤ ਆ ਯਾਰ, ਮੋਟੀ ਮੋਟੀ ਚਵਾਈ ਆ, ਖੜਕਾ ਕਰਦੀ ਆ।
ਖਾਣ ਦੇ ਐ ਨੀ ਕੋਈ ਚੱਕਰ, ਜਿਵੇਂ ਮਰਜ਼ੀ ਉਹ ਕਰੀ ਜਾ ਲੈ।
ਮੈਂ ਕਹਿਣਾ ਗੁੱਥੀਆਂ ਪੱਟਣ ਵਾਲਾ ਕੰਮ ਹੀ ਆ ਨਾ। ਹੂੰ ਸਹੀ ਗੱਲ ਆ, ਲੈ ਜਿਵੇਂ ਮਰਜ਼ੀ ਬਾਈ ਹੱਥ ਫੇਰੀ ਚਲੋ, ਥੋੜਾ ਜਿਹਾ ਵੀ ਤੁਰਨ ਤੋਂ ਤਾਂ ਕਰਦੀ ਸੀ ਬਾਈ, ਹੋਰ ਕੋਈ ਚੱਕਰ ਨਹੀਂ।
ਥੋੜਾ ਬੱਚੇ ਦਾ ਬਾਹਲਾ ਕਰਦੀ ਕਰਕੇ ਨਾ ਤਾਂ ਕਰਦੀ ਆ, ਤਾਂ ਕਰਦੀ ਆ।
ਮੁੱਲ ਵੀ ਬਾਈ ਨੇ ਬਾਈ ਜਾਇਜ਼ ਹੀ ਰੱਖਿਆ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਵੈੜ ਦੇ ਦੇਣੀ ਹੈਗੀ।
ਅੜਸ਼
ਬਾਕੀ ਸੈਨ ਵਾਲੀ ਆ ਬਾਈ, ਚਮਕ ਵਾਲੀ ਹੈਗੀ।
ਚੌਂਕਲੀ ਆ।
ਹੂੰ ਕੋਈ ਇਹ ਨਹੀਂ ਹੈਗਾ ਵੀ ਫਿੱਕੀ ਲਿੱਸੀ ਆ ਕਿ ਨਹੀਂ ਬਾਈ।
ਨਾ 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 ਛੋਟੀ ਆ ਮੰਨੇ ਵਾਲਾ।
ਹੂੰ ਸਹੀ ਗੱਲ ਆ, ਸੂਟੀ ਨਾ ਸਮਝੋ ਬਾਈ, ਫੁੱਲ ਵੱਡੀ ਆ, ਫੁੱਲ ਪਲੀ ਵੀ ਆ। ਬਾਕੀ ਹਵਾਨੇ ਦਾ ਤੁਹਾਨੂੰ ਅੰਦਾਜ਼ਾ ਆਈ ਗਿਆ ਹੋ ਕਿ ਨਹੀਂ ਬਾਈ।
ਹੂੰ ਦੁਬਾਰਾ ਦਿਖਾ ਦੇ, ਕੋਈ ਚੱਕਰ ਨਹੀਂ, ਕੋਈ ਚੱਕਰ ਭਾਵੇਂ ਪਾ।
ਫੇਸ ਫੂਸ ਵੀ ਚੈੱਕ ਕਰੋ। ਹੂੰ ਸਹੀ ਗੱਲ ਆ, ਲੈ ਬਾਈ ਕੋਈ ਚੱਕਰ ਹੀ ਨਹੀਂ। ਬਾਕੀ ਪਸਮਾ ਬਹੁਤ ਚੰਗਾ ਕਰਦੀ ਆ ਯਾਰ ਹਨਾ।
ਬੜਾ ਸੋਹਣਾ ਪਸਮਾ ਖਾਣੀ ਭੈਣ ਬੜਾ ਸੋਹਣਾ ਲੱਗਿਆ।
ਸਹੀ ਗੱਲ ਆ ਬਾਈ, ਲੈ ਪਸਮਾ ਚੈੱਕ ਕਰੋ। ਹੂੰ ਥਣ ਵੀ ਬਹੁਤ ਚੰਗਾ ਲੱਗਾ, ਬਾਕੀ ਪਸਮਾ ਬਹੁਤ ਚੰਗਾ ਕਰਦੀ ਆ।
ਮਗਰੋਂ ਮਗਰੋਂ ਚੱਕ ਮਗਰੋਂ ਪਣਾਈ
ਲੈ ਕਿਆ ਬਾਤ ਆ ਯਾਰ, ਹਵਾਨਾ ਚੈੱਕ ਕਰੋ, ਬੜਾ ਕਮਾਲ ਦਾ ਹਵਾਨਾ, ਜਿੱਡੀ ਕਾ ਓਡਾ ਹਵਾਨਾ ਹੈਗਾ ਹਨਾ।
ਓਡਾ ਕੋ ਲੇਵਾ ਯਾਰ, ਐ ਨਹੀਂ ਕੋਈ ਚੱਕਰ, ਫੇਰ ਬਹਿ ਜਾ ਭਾਵੇਂ ਦੀ ਆਈ ਲੈ।
ਲੈ ਕਿਆ ਬਾਤ, ਸਹੀ ਗੱਲ ਆ ਬਾਈ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਚੋਈ ਚੱਲੋ, ਲੱਤਾਂ ਫੜੀ ਚੱਲੋ, ਇਹ ਨਹੀਂ ਹੈਗਾ ਵੀ ਲੱਤ ਸੜਕਾ ਜੂ।
ਹੂੰ ਬੱਚੇ ਦਾ ਜ਼ਰੂਰ ਕਰਦੀ ਆ, ਉਹਦੇ ਕਰਕੇ ਤੁਰਦੀ ਬੱਚੇ ਨਾਲ ਹੀ ਆ।
ਹੂੰ ਫਿਰ ਆਇਆ ਨਾ ਬਾਈ, ਸੂਈ ਨੂੰ ਥੋੜਾ ਟਾਈਮ ਹੋਇਆ ਹਜੇ ਤਾਂ ਪਸ਼ੂ ਕਰ।
ਤੇ ਉਹਨੂੰ ਹਾਂ ਦੋ ਦਿਨ ਹੀ ਹੋਇਆ।
ਹੂੰ ਅੱਗੇ ਬਾਈ ਜੱਸੇ ਦੋ ਨੰਬਰ ਆ ਗਈ, ਇਹ ਵੀ ਗਰਮੀਆਂ ਦੇ ਤੋਹਫਾ ਆ ਗਿਆ।
ਇਹ ਵੀ ਗਰਮੀਆਂ ਦਾ ਹੀ ਆ,
ਠੀਕ ਆ, ਇਹ ਕਿਹੜਾ ਸੂਆ ਸੂਈ ਆ ਬਾਈ?
ਇਹ ਵੀ ਦੂਜਾ ਸੂਆ ਸੂਆ।
ਇਹ ਵੀ ਦੂਜਾ ਸੂਆ ਸੂਈ ਆ। ਕਦੋਂ ਸੂਈ ਆ ਬਾਈ ਜੱਸੇ?
ਇਹਨੂੰ ਚਾਰ ਪੰਜ ਦਿਨ ਹੋ ਗਏ,
ਠੀਕ ਆ, ਚਾਰ ਪੰਜ ਦਿਨ ਹੋ ਗਏ।
ਚਾਰ ਪੰਜ ਦਿਨ ਹੋ ਗਏ।
ਤੇ ਕਿੰਨਾ ਕੁ ਬੋਲਾ ਬਾਈ ਹੁਣ?
ਇਹ ਥੱਲੇ ਹੈਗਾ ਨੌ ਕਿਲੋ ਹੁਣ।
ਠੀਕ ਆ, ਬੱਚਾ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਵੀ ਬੱਚੀ ਆ।
ਬੱਸੀ ਆ ਗਈ। ਮੈਂ ਕਹਣਾ ਬੱਸੀ ਦੀ ਕੁਆਲਿਟੀ ਬੜੀ ਪਿਆਰੀ ਆ ਯਾਰ ਹਨਾ।
ਹਾਂ ਬੱਚੀ ਬਹੁਤ ਬੜੀ ਸੋਹਣੀ ਬੱਚੀ ਹੈ ਯਾਰ। ਹੂੰ ਦੇ
ਕਿਆ ਬਾਤ ਆ, ਕੋਈ ਚੰਗੇ ਸੀਮਨ ਦੀ ਵੀ ਆ ਹਨਾ।
ਹਾਂ
ਫੇਸ ਚੈੱਕ ਕਰੋ ਬਈ ਬੱਚੇ ਦਾ, ਮੈਂ ਕਹਣਾ ਮਾਂ ਤੋਂ ਆਪਾਂ ਕਹਿ ਹੀ ਨਹੀਂ ਸਕਦੇ ਇੰਨਾ ਉੱਤੇ ਆ ਗਈ ਹਨਾ, ਇੰਨਾ ਪ੍ਰਿੰਟ ਚੰਗਾ ਗਾ ਬੱਚੇ।
ਬੜਾ ਸੋਹਣਾ ਇਹ ਨਹੀਂ ਸਕਦੇ। ਦਸ ਬਾਰਾਂ ਹਜ਼ਾਰ ਦੀ ਬੱਚੀ ਆ ਮਗਰ ਯਾਰ, ਬੰਦਾ ਕਹਦੇ
ਹੂੰ ਸਹੀ ਗੱਲ ਆ। ਬਾਕੀ ਮਾਂ ਵੀ ਬਾਈ ਸੈਨ ਗਲੀ ਆ। ਚਾਰੂ ਚੂਰੂ ਕਿਵੇਂ ਆ ਬਾਈ?
ਫੁੱਲ ਆ, ਜਿਹੜਾ ਮਰਜ਼ੀ ਕੋ ਪਈ ਜਨੀ, ਦੋਨੇ ਫੁੱਲ ਆ,
ਠੀਕ ਆ ਠੀਕ ਆ, ਦੋਵੇਂ ਫੁੱਲ ਹੋਣਗੇ ਹਨਾ। ਗਰਮੀ ਬਾਈ ਜਮਾ ਨਹੀਂ ਮੰਨਣੀ, ਦੁੱਧ ਵੀ ਚੰਗਾ ਹੋਊਗਾ, ਗਾੜਾ ਹੋਊਗਾ, ਮੱਝਾਂ ਵਰਗੀਆਂ ਮੰਨ ਲਓ ਵੀ ਫੈਟ ਆਊਗੀ।
ਸਾਰਾ ਕੁਛ ਜਾ ਰਹੀ ਆ। ਠੰਡੀ ਠੰਡੀ ਪੂਰੀ ਆ, ਐ ਨਹੀਂ ਕੋਈ ਚੱਕਰ।
ਬਾਕੀ ਥਣ ਚੈੱਕ ਕਰੋ, ਥਣ ਬੜਾ ਚੰਗਾ ਮੁੱਠੀ ਵਾਲਾ ਥਣਾ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਹੋਏ ਹੈਗੇ।
ਲੈ
ਲੈ ਚੈੱਕ ਕਰੋ, ਬਾਕੀ ਹਵਾਨਾ ਬਹੁਤ ਸੋਹਣਾ ਹਨਾ।
ਬਹੁਤ ਸੋਹਣਾ ਫੀਡਿੰਗ ਵਾਲਾ ਹਵਾਨਾ।
ਹੂੰ ਫੀਡਿੰਗ ਵਾਲਾ ਹਵਾਨਾ ਬਾਈ।
ਇਹ ਲੇਵੇ ਵੇਖ ਤੂੰ ਇਹਦੇ ਯਾਰ, ਟਾਈਮ ਕੀ ਹੋਇਆ ਗਿਆ, ਹੱਥ ਨੂੰ ਪੂਰਾ ਫਸ ਜਾਣਾ ਨੀ,
ਸਹੀ ਗੱਲ ਆ ਬਾਈ, ਹਜੇ ਵੇਲੇ ਹੀ ਕੁਛ ਨਹੀਂ ਹੋਇਆ। ਲੈ ਚੈੱਕ ਕਰੋ ਬਾਈ, ਕਿਆ ਬਾਤ ਆ, ਬਹੁਤ ਸੋਹਣਾ ਥਣ ਲਗਾਇਆ ਵਾ, ਚਾਰੇ ਥਣ ਨਾ ਮੈਂ ਕਹਣਾ ਪੀੜੀ ਦੇ ਪਾਵੇ ਨਾਲ ਦੇ ਲੱਗੇ ਹੋਏ ਹੈਗੇ।
ਬੇੜਾ ਕੁਛ ਨਹੀਂ ਹੋਇਆ, ਕੋਈ ਵਾਸਤਾ ਨਹੀਂ ਹੈ, ਉਹ ਵਧੀਆ ਹੀ ਬਹਿ ਜਾ।
ਹੂੰ, ਕਿਆ ਬਾਤ ਆ।
ਲੈ
ਲੈ ਬਾਈ ਚਵਾਈ ਤੁਹਾਨੂੰ ਦੋ ਨੰਬਰ ਦੀ ਵੀ ਚੈੱਕ ਕਰਵਾਉਣੇ ਆ ਵੀ ਕਹੀ ਜੀ ਆ ਬਾਈ ਕਹਿੰਦਾ। ਮੇਨ ਗੱਲ ਆ ਯਾਰ, ਬੱਚਾ ਬੱਸੀ ਆ ਗਈ ਹਨਾ, ਬੱਚੇ ਬਹੁਤ ਪਿਆਰਾ ਪਾਇਆ।
ਬੱਚੀਆਂ ਦੋਨੇ ਯਾਰ, ਕੋਈ ਐ ਨਹੀਂ ਕੋਈ ਚੱਕਰ, ਘਬਰਾਉਂਦੀਆਂ ਨਹੀਂ
ਹੂੰ, ਬਾਕੀ ਨਾੜੂ ਆ ਬਾਈ ਨਾਲ ਆ, ਚੈੱਕ ਕਰ ਸਕਦੇ।
ਦੋਨਾਂ ਦੇ ਨਾੜੂਏ ਨਾਲ।
ਹੂੰ, ਦੋਵਾਂ ਦੀ ਨਾੜੂਏ ਨਾਲ ਆ।
ਜੇਰਾਂ ਦੀ ਆਪਣੀ ਗਾਰੰਟੀ ਹੋਊਗੀ, ਸੂਈ ਦੀ ਆਪਣੀ ਗਾਰੰਟੀ।
ਹੂੰ, ਇਸੇ ਵੱਡੀ ਵੱਡੀ ਬਹੁਤ ਆ ਬੱਸੀ ਹੈ ਨਾ।
ਕੱਦ ਕੁੱਦ ਬਹੁਤ ਆ। ਹਾਂ
ਲੈ ਬਾਈ ਚਵਾਈ ਚੈੱਕ ਕਰੋ ਬਾਈ, ਚਵਾਈ ਬਹੁਤ ਸੋਹਣੀ ਲੱਗੀ ਆ ਹਨਾ।
ਭਾਈ, ਬਹੁਤ ਸੋਹਣੀ ਲੱਗੀ ਹੈ,
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਲੱਗੀ ਵੀ ਹੈਗੀ। ਬਾਕੀ ਥਣ ਬਹੁਤ ਚੰਗਾ ਯਾਰ, ਹੱਥੀਂ ਚੋਲੇ ਕੋਈ ਮਸ਼ੀਨ ਤੇ ਚੋਲੇ, ਹਰ ਪ੍ਰਕਾਰ ਨਾਲ ਚੋਈ ਜਾ ਸਕਦੀ ਹੈ।
ਥਣ ਬਹੁਤ ਚੰਗਾ ਲੱਗਿਆ,
ਲੈ ਕਿਆ ਬਾਤ ਆ ਬਾਈ।
ਥਣ ਬਹੁਤ ਸੋਹਣਾ ਲੈ,
ਹੂੰ, ਸਹੀ ਗੱਲ ਆ।
ਪੂਰਾ ਮੋਟਾ ਮੋਟਾ ਥਣ।
ਬਾਕੀ ਸਾਊ ਸੀਲ ਬਾਈ ਫੁੱਲ ਆ, ਲੱਤ ਛੱਡ।
ਐ ਨਹੀਂ ਕੋਈ ਚੱਕਰ, ਉਹ ਘਾਬਰ ਘੁੱਬਰ ਜਾਂਦਾ ਕਿਰੀ ਪਸ਼ੂ, ਉਹ ਨਹੀਂ ਕੋਈ ਚੱਕਰ, ਜਿਵੇਂ ਮਰਜੀ ਬੈਠਾ ਰਹੇ
ਕਿਆ ਬਾਤ ਆ ਯਾਰ, ਬਾਕੀ ਚਵਾਈ ਬਹੁਤ ਚੰਗੀ ਆ, ਚਮਕ ਵਾਲੀ ਆ ਬਾਈ ਵੈੜ।
ਪੂਰੀ
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਮਾੜੀ ਜਿਹੀ ਖੋਲ ਕੇ। ਬਾਕੀ ਵੱਡੀ ਵੱਡੀ ਬਾਈ ਫੁੱਲ ਆ, ਕੋਈ ਵੀ ਵੀਰ ਛੋਟੀ ਨਾ ਸਮਝੋ ਕਿ ਨਹੀਂ ਬਾਈ।
ਪੂਰੀ। ਹਾਂ ਸੋਧੂ ਹੋਣਾ ਯਾਰ,
ਸੈਨਗਾ ਲਈ ਆ, ਗਰਮੀ ਨਹੀਂ ਮੰਨਣੀ ਬਾਈ ਬਿਲਕੁਲ ਵੀ।
ਨਾ ਜਮੇ ਨਹੀਂ ਮੰਨਣਾ ਗਰਮੀ ਦਾ।
ਹੂੰ, ਮੇਨ ਗੱਲ ਪਸਮਾ ਬਹੁਤ ਚੰਗਾ ਕਰਦੀ ਆ ਹਨਾ।
ਪਸਮਾ ਬਹੁਤ ਸੋਹਣਾ।
ਹੂੰ, ਬਾਕੀ ਚੈੱਕ ਕਰ ਲਓ ਬਾਈ, ਕੱਲਾ ਕੱਲਾ ਥਣ ਪਿਆ, ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਾ ਵਾ। ਫੇਸ ਵੀ ਬਹੁਤ ਪਿਆਰਾ ਹਨਾ।
ਹੂੰ
ਤੋਰ ਦੇ ਬਾਈ। ਬਾਕੀ ਐ ਯਾਰ ਨਵਾਂ ਹਾਣ ਆ ਹਨਾ, ਇਹ ਕਿਹੜਾ ਬੁਢਾਪੇ ਜਲੇ ਅੰਗਾ ਬਾਈ।
ਨਵਾਂ ਹਾਣਾ ਨਾ,
ਚੈੱਕ ਕਰੋ ਬਾਈ, ਤੋਰੇ ਤੋਂ ਹੀ ਪਤਾ ਲੱਗ ਜਾਂਦਾ ਨਵੇਂ ਹਾਣ ਦਾ ਤੇ ਬੁਢਾਪੇ ਦਾ। ਇੱਕ ਨੰਬਰ ਤੋਰਾ। ਤੇ ਬਾਈ ਜੱਸੇ ਫਿਰ ਕੀ ਮੁੱਲ ਲੈਣ ਦੇਣ?
ਇਹ ਅੜਤਾਲੀ ਹਜ਼ਾਰ ਦੀ ਦੇਣੀ ਆ ਬਸ।
ਅੜਤਾਲੀ ਦੀ ਚੱਕੋ ਬਾਈ, ਹੋ ਜੂ ਮਾਨਤਾਨ ਥੋੜਾ ਕਣਾ ਆਏਗਾ।
ਹਾਂ ਬਸ ਛੋੜ ਛੱਪੇ ਰੇ ਹੂ ਦੋਨਾਂ ਚੋਂ ਬੜਾਂ ਚੋਂ
ਠੀਕ ਆ, ਸੋੜ ਛੱਪੇ ਵਾਲੀ ਬਾਈ ਕਹਿੰਦਾ ਬਾਈ ਮੁੱਲ ਹੋਊਗਾ। ਬਾਕੀ ਮੁੱਲ ਬਾਈ ਕਿ ਜਮਾ ਐ ਮੰਨ ਲਓ ਜਿਹਨੂੰ ਆਪਾਂ ਕਹਦੇ ਖਿੱਚ ਕੇ ਜੇ ਰੱਖ ਲਿਆ ਹਨਾ, ਜਮਾ ਖਿੱਚ ਕੇ ਜੇ ਮੁੱਲ ਰੱਖਦਾ ਹੁੰਦਾ।
ਖਿੱਚ ਕੇ ਜੇ ਰੱਖਿਆ। ਹਾਂ
ਬਾਕੀ ਥਣ ਵੀ ਬੜਾ ਚੰਗਾ, ਲੇਵਾ ਵੀ ਬਹੁਤ ਸੋਹਣਾ, ਫੀਟ ਵਾਲਾ।
ਬਹੁਤ ਸੋਹਣਾ ਲੇਵਾਗਾ,
ਹਜੇ ਬੇਲਾ ਬਾਈ ਕੁਛ ਨਹੀਂ ਹੋਇਆ, ਜਦੋਂ ਨੂੰ ਸ਼ਾਮ ਹੋਣੀ ਆ ਮੈਂ ਕਹਿਣਾ ਫਸ ਕੇ ਖੜ ਜਾਣਾ ਕਿ ਨਹੀਂ ਬਾਈ।
ਉਦੋਂ ਤਾਂ ਫਸ ਜਾਣਾ ਜਰਾ, ਸਾਰਾ ਭਰ ਜਾਣਾ।
ਕਿਆ ਬਾਤ ਆ, ਸਹੀ ਗੱਲ।
ਥਾਣ ਦੇਖ ਤੂੰ ਲੱਗਿਆ।
ਹੂੰ, ਬਹੁਤ ਚੰਗਾ ਥਣ। ਤੇ ਅੱਗੇ ਬਾਈ ਜੱਸੇ ਤਿੰਨ ਨੰਬਰ
ਇਹ ਗੱਬਣਾ,
ਕਿੰਨੇ ਟਾਈਮ ਦਾ ਕੱਚੀ ਹੈ?
ਇਹ ਚਾਰ ਪੰਜ ਦਿਨ ਲੈ ਜੂ,
ਚਾਰ ਪੰਜ ਦਿਨਾਂ ਦੀ ਕੱਚੀ ਆ। ਇਹ ਪਲੂਣ ਹੁੰਦੀ ਆ ਬਾਈ?
ਕੱਚੀ ਹੈ ਇਹ, ਭਲੂਣ ਸੁੰਦੀ ਆ, ਮੂੰਹੋਂ ਦੋਂਦੀ ਆ ਇਹ,
ਬਾਈ ਤਾਂ ਫਿਰ ਬੱਚਾ ਹੀ ਆ, ਮੂੰਹੋਂ ਦੋ ਦੰਦ ਆ ਬਾਈ, ਐ ਮੰਨ ਲਓ ਬੱਚਾ ਹੀ ਆ।
ਬੱਚਾ ਹੀ ਆ ਹਜੇ, ਬੱਚਾ ਹੀ ਆ ਹਜੇ।
ਫੇਸ ਬਹੁਤ ਪਿਆਰਾ ਹਨਾ, ਜਰਸੀ ਨਾਲ ਦਾ ਨਿੱਕਾ ਜਿਹਾ।
ਫੇਸ ਬਹੁਤ ਸੋਹਣਾ ਜਰਸੀ ਨਾਲ ਦਾ।
ਸਹੀ ਗੱਲ ਆ। ਲੈ ਬਾਈ ਚੈੱਕ ਕਰੋ, ਬੱਚੇ ਦਾ ਫੇਸ ਬਹੁਤ ਪਿਆਰਾ, ਮੂੰਹੋਂ ਦੋ ਦੰਦ ਦਾ, ਨਗੀਨਾ ਮੰਨੋ ਬਾਈ। ਖੋਲ ਦੇ ਬਾਈ ਜੱਸੇ ਨੂੰ ਵੀ।
ਹੂੰ ਜਮਾਂ ਜਮਾਂ ਕੋਈ ਚੱਕਰ ਨਹੀਂ, ਜਿਵੇਂ ਗੱਭਣ ਆ ਨਾ ਇਹ ਦੇ
ਸਹੀ ਗੱਲ ਆ। ਲੈ ਕੋਈ ਚੱਕਰ ਹੀ ਨਹੀਂ, ਇਹ ਨਹੀਂ ਹੈਗਾ ਵੀ ਲੱਤ ਛੱਡ ਕਰ ਦੇਣੀ। ਮੇਨ ਗੱਲ ਯਾਰ ਥਣ ਨਹੀਂ ਇੰਨਾ ਚੰਗਾ ਲੱਗਦਾ ਯਾਰ ਹਨਾ।
ਥਣ ਬੜਾ ਚੰਗਾ ਲੱਗਿਆ ਵਾ।
ਥਣ ਬਾਈ ਚੈੱਕ ਕਰੋ, ਬੜਾ ਚੰਗਾ ਲੱਗਾ ਯਾਰ, ਮੁੱਠੀ ਵਾਲਾ ਥਣ।
ਮੂਹਰੇ ਦਿਖਾ ਦੇ ਮੂਹਰੇ,
ਜਿਵੇਂ ਪਲੂਣ ਸੂੰਦੀ ਆ ਥਣ ਦੂਜੇ ਸੂਏ ਨੂੰ ਜਾ ਕੇ ਆਇਆ ਬਣਦਾ, ਜਿਵੇਂ ਪਹਿਲਾਂ ਨੂੰ ਇੰਨਾ ਸੋਹਣਾ ਲੱਗਾ ਹਨਾ।
ਪਹਿਲਾਂ ਨਹੀਂ ਚੰਗਾ ਲੱਗਿਆ ਵਾ,
ਤੋਰ ਦੇ, ਲੰਮੀ ਲੰਮੀ ਫੁੱਲ ਆ ਬਾਈ, ਹਜੇ ਤਾਂ ਬੱਚਾ ਹੈਗਾ। ਜਦੋਂ ਨੂੰ ਇਹਨੇ ਮੰਨ ਕੇ ਚੱਲੋ ਵੀ ਦੰਦਾਂ 'ਚ ਪੂਰੀ ਹੋਣਾ ਨਾ, ਗੱਲਾਂ ਕਰਾ ਕੇ ਉਹ ਕਰਨੀਆਂ ਨੇ, ਗੱਲਾਂ ਕਰਾਉਣੀਆਂ ਜਦੋਂ ਇਹਨੇ ਦੂਜਾ ਸੂਆ ਸੂਣਾਗਾ।
ਉਹਨੂੰ ਪੂਰਾ ਕੱਦ ਕਰ ਸਕਦਾ।
ਬਾਕੀ ਪੂਰੇ ਚੌੜੇ ਢਾਂਚੇ ਦੀ ਆ ਹਨਾ।
ਚੌੜੇ ਢਾਂਚੇ ਦੀ ਆ, ਹਾਂ।
ਹੂੰ, ਸਹੀ ਗੱਲ ਆ ਬਾਈ। ਲੈ
ਫੀਡਿੰਗ ਵਾਲਾ ਲੇਵਾਣਾ ਨੂੰ।
ਸਹੀ ਗੱਲ ਆ ਬਾਈ, ਫੀਟਿੰਗ ਵਾਲਾ ਲੇਵਾ ਜਿੰਨਾ ਮਗਰ ਨੂੰ ਓਨਾ ਹੀ ਮੂਰ ਨੂੰ ਆ।
ਨਹੀਂ ਮੂਰ ਨੂੰ ਆ।
ਇਹ ਨਹੀਂ ਹੈਗਾ ਵੀ ਟੁੱਟਵਾਂ ਲੇਵਾ ਹੋਊਗਾ, ਫਿਕਸ ਆ ਜਮਾ ਕਰਮ ਵਾਲੀ ਹਵਾਨਾ ਰੱਖੂਗੀ।
ਨਾ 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 ਨਾ,
ਹਜੇ ਤਾਂ ਦਿਨਾਂ ਦੀ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਕੱਚੀ ਕੱਚੀ ਆ ਮੂੰਹੋਂ ਵੀ ਦੋਂਦੀ ਵਾਲਾ ਪੱਟ ਕੇ ਦੇਖੇ।
ਬਾਕੀ ਹੂੰ ਪੱਟ ਕੇ ਬਾਈ ਕਹਿੰਦਾ ਭਾਵੇਂ ਦੇਖ ਲਿਓ ਬਾਈ, ਗੁਲਾਬੀ ਥਣ ਲੱਗਾ, ਥਣਾਂ ਦੀ ਕੁਆਲਿਟੀ ਚੈੱਕ ਕਰੋ, ਬੜਾ ਚੰਗਾ ਥਣ ਲੱਗਾ, ਬਹੁਤ ਸੋਹਣਾ।
ਬੜਾ ਸੋਹਣਾ ਲੱਗਦਾ।
ਤੇ ਅੱਜ ਫਿਰ ਕੱਚੀ ਦਾ ਕੀ ਮੁੱਲ ਹੋਊ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਸ।
ਪਚਵੰਜਾ ਦੀ।
ਹਾਂ,
ਅੱਜ ਬਾਈ ਕੱਚੀ ਆ ਤਾਂ ਕੱਚੀਆਂ ਵਾਲਾ ਮੁੱਲ ਹੋਈ ਜਾਂਦਾ।
ਕੱਚੀਆਂ ਵਾਲਾ ਮੁੱਲ ਆ।
ਅੱਜ ਬਾਈ ਕਹਿੰਦਾ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਤੇ ਜਦੋਂ ਹੋ ਗਈ ਤਿਆਰ ਉਦੋਂ ਹੋਇਆ ਜਾਊ।
ਉਹ ਤਾਂ ਫਿਰ ਸਵਾ ਕੇ ਹੋਰ ਭਾ ਕਰਾਂਗੇ।
ਹੂੰ, ਸਹੀ ਗੱਲ ਆ ਬਾਈ। ਤਿੰਨਾਂ ਸੀਗੇ ਬਾਈ ਕੋਲੇ ਬਾਈ, ਤਿੰਨ ਆਪਾਂ ਤਿੰਨੇ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।